ਅਸੀਂ ਤਾਂ ਆਪਦਾ ਕਰੈਕਟਰ ਕਰ ਰਹੇ, ਤੁਸੀਂ ਆਪਦਾ ਕਰੈਕਟਰ ਦੱਸ ਰਹੇ ਜੀ।
ਪਹਿਲਾ ਪਹਿਲਾ ਜਵਾਬ ਸੋਥੋਂ,
ਬਸ
ਮੈਂ ਤੁਹਾਡੇ ਨਾਲ ਹਮੇਸ਼ਾ
ਮੇਰੀ ਗੱਲ ਸੁਣੋ ਜੀ,
ਅਸੀਂ ਕਹਿੰਦੇ ਵੀ ਅਸੀਂ ਦਿੱਲੀ ਜਾ ਸਕਦੇ ਕਿ ਨਹੀਂ ਜਾ ਸਕਦੇ, ਜਾ ਸਕਦੇ ਕਿ ਨਹੀਂ ਜਾ ਸਕਦੇ?
ਜੁੜਿਆ ਰਿਹਾ, ਹਮਦਰਦ ਹਾਂ, ਬਕਾਇਦਾ ਜਾ ਸਕਦੇ ਆ, ਜਾ
ਤੇ ਰੋਕਿਆ ਕਿਉਂ?
ਫਿਰ ਰੋਕਣ ਵਾਲੇ ਕੌਣ ਸੀ?
ਸਕਦੇ ਆ।
ਰੋਕਿਆ ਕਿਉਂ?
ਕੋਈ ਨਾ ਕੋਈ ਕਿਤੇ ਗਲਤਫਹਿਮੀ ਹੋਈ ਹੈ, ਜਾਂ ਗੱਲਬਾਤ ਸ਼ਾਇਦ ਤੁਹਾਡੇ ਤੋਂ ਹੋਈ ਹੈ, ਜਾਂ
ਗਲਤ ਫਹਿਮੀ ਹੋ ਗਈ ਤਾਂ ਦੂਰ ਕਰੀਏ, ਬੱਚਾ ਦੂਰ।
ਨਹੀਂ ਨਹੀਂ,
ਕੋਈ ਐਸੀ ਇਤਰਾਜ਼ਯੋਗ ਕਹਿ ਰਹੇ ਜੇ।
ਸੋ ਗੋਲੀ ਕਿਉਂ ਮਾਰੀ?
ਮੈਂ ਕਹਿੰਦਾ ਸਾਡੇ ਅੱਗੇ ਕੇਬਲ ਆਏ ਜੇ, ਸਾਡੀ ਵੀਡੀਓ ਵਾਇਰਲ ਹੋਈ ਹੈ, ਬੰਦੇ ਦਾ ਨਾਂ ਸਾਬਤ ਕਰਕੇ ਦਿੱਤਾ ਵੀ ਅੱਜ ਮੁਲਾਜ਼ਮ ਨੇ ਗੋਲੀ ਚਲਾਈ।
ਬਹੁਤ ਮਾੜੀ ਗੱਲ ਹੈ, ਬਹੁਤ ਬੁਰੀ ਗੱਲ ਹੈ, ਬਹੁਤ ਗੈਰ ਇਨਸਾਨੀ ਗੱਲ ਹੈ।
ਉਹਦਾ ਕਾਤਲ ਕਿਹਨੂੰ ਮੰਨਦੇ ਤੁਸੀਂ?
ਉਹਦਾ ਕਾਤਲ ਜਿਹਨੇ ਗੋਲੀ ਮਾਰੀ ਉਹਨੂੰ ਮੰਨਦਾ।
ਉਹ ਕਿਹਦਾ ਅਧਿਕਾਰੀ ਸੀ?
ਤੇ ਉਹ ਵੀਡੀਓ ਵਾਇਰਲ ਹੋਈ, ਅਸੀਂ ਉਹਦਾ ਨਾਮ ਹੀ ਦਿੱਤਾ।
ਹਾਂਜੀ,
ਉਹ ਕਿਹਦਾ ਅਧਿਕਾਰੀ ਸੀਗਾ?
ਉਹ ਗਵਰਨਮੈਂਟ ਦਾ ਅਧਿਕਾਰੀ ਹੋਏਗਾ।
ਅੱਛਾ, ਮੈਂ ਤੁਹਾਡੇ ਤੋਂ ਇੱਕ ਸਵਾਲ ਕਰਦਾ, ਇੱਕ ਮਿੰਟ।
ਹਾਂਜੀ ਜੀ,
ਬਹਿਬਲ ਕਲਾਂ ਕਾਂਡ ਹੋਇਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਉਦੋਂ ਤੁਸੀਂ ਆਮ ਆਦਮੀ ਸਾਰੇ ਕਹਿੰਦੇ ਸੀ ਵੀ ਇਹਦਾ ਜਿਹੜਾ ਹੈਗਾ ਜ਼ਿੰਮੇਵਾਰ ਮੁੱਖ ਮੰਤਰੀ ਬਾਦਲ ਆ, ਮੰਨਦੇ ਸੀ ਨਾ ਜੀ?
ਗ੍ਰਹਿ ਮੰਤਰਾਲਾ
ਇੱਕ ਮਿੰਟ, ਸਾਡੇ ਸਵਾਲ ਸਵਾਲ ਸੁਣੋ ਜੀ।
ਨਹੀਂ ਨਹੀਂ, ਨਾ ਕਿਸੇ ਪਾਰਟੀ ਦਾ ਨਾ ਕਿਸੇ ਹੋਰ ਦਾ। ਹਾਂਜੀ,
ਆਪਾਂ ਇਹ ਕਹਿੰਦੇ ਸੀ ਨਾ ਮੁੱਖ ਮੰਤਰੀ ਆ, ਤੇ ਸਾਡੇ ਸ਼ੁਭਕਰਨ ਨੂੰ ਗੋਲੀ ਮਾਰਨ ਵਾਲਾ ਮੁੱਖ ਮੰਤਰੀ ਮਨੋਹਰ ਦੱਸੋ
ਆਉਣ ਲੱਗੇ।
ਸ਼ੁਭ ਕਰਨ
ਆ। ਨਹੀਂ, ਸ਼ੁਭਕਰਨ ਨੂੰ ਕਤਲ ਕਰਨ ਵਾਲਾ ਮਨੋਹਰ ਲਾਲ ਖੱਟਰ ਹੈ ਕਿ ਨਹੀਂ?
ਹਾਂ, ਗ੍ਰਹਿ ਮੰਤਰਾਲੇ ਦਾ ਕਸੂਰ ਹੈ ਜਾਂ ਨਹੀਂ ਹੈ?
ਜ਼ਿੰਮੇਵਾਰ ਮਨੋਹਰ ਲਾਲ ਖੱਟਰ ਹੈ ਕਿ ਨਹੀਂ?
ਜਿਹਦੀ ਜਿੱਥੇ ਵੀ ਕੋਈ ਨਾ ਤੁਹਾਨੂੰ ਹੱਕ ਹੈ ਕਿਸੇ ਦੀ ਜਾਨ ਲੈਣ ਦਾ, ਨਾ ਕਿਸੇ ਗਵਰਨਮੈਂਟ
ਨਹੀਂ ਨਹੀਂ ਤੁਸੀਂ
ਉਸ ਤਾਂ ਕਿਸੇ ਦੀ ਲਈ ਨਹੀਂ ਜਾਣਾ ਅੱਜ
ਨੂੰ ਹੱਕ ਹੈ, ਠੀਕ ਹੈ?
ਨਹੀਂ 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 ਸਰ, ਤੁਸੀਂ ਇਹ ਦੱਸੋ ਵੀ
ਤੱਕ।
ਜਿਹਨੇ ਵੀ ਲਿਆ ਉਹ ਗੈਰ ਇਨਸਾਨੀ ਹੈ, ਇਹ ਐਕਸ਼ਨ ਹੀ
ਮਨੋਹਰ ਲਾਲ ਨਹੀਂ ਕਿਹਨੇ ਕਿਉਂ ਮਨੋਹਰ ਲਾਲ ਖੱਟਰ ਹੈ ਨਹੀਂ?
ਤੁਸੀਂ
ਮੈਨੂੰ ਇਹ ਦੱਸੋ
ਗੈਰ ਇਨਸਾਨੀ ਹੈ।
ਉਹਨਾਂ ਦਾ ਨਾਮ ਕਿਉਂ ਨਹੀਂ ਲੈਂਦੇ?
ਮਨੋਹਰ ਲਾਲ। ਅੱਛਾ, ਫਿਰ ਇਹ ਦੱਸੋ, ਅੱਛਾ ਇਹ ਦੱਸੋ ਵੀ ਬਿਨਾਂ ਯੂਨੀਫਾਰਮ ਤੋਂ ਤੁਸੀਂ ਉੱਥੇ ਇਹ ਪੁਲਿਸ ਕਿਉਂ ਲਾਈ?
ਤੁਸੀਂ ਗ੍ਰਹਿ ਮੰਤਰਾਲੇ ਦਾ ਨਾਮ ਲਓ ਵੀ ਉੱਤੇ ਕਾਰਵਾਈ ਕਰਾਂਗੇ ਜੀ।
ਕਿਸੇ ਜੰਗ 'ਚ ਯੂਨੀਫਾਰਮ ਤੋਂ ਬਿਨਾਂ ਜੰਗ ਹੁੰਦੀ ਆ?
ਟਰੈਕਟਰ ਨਾਲ ਸਾਡੇ ਲੋਹੇ ਦਾ ਕੀ ਕਸੂਰ ਸੀ? ਮਸ਼ੀਨਰੀ ਦਾ ਕੀ ਕਸੂਰ ਸੀ ਉੱਥੇ?
ਟਰੈਕਟਰ ਕਿਉਂ ਤੋੜੇ ਗਏ?
ਮੈਂ ਭਾਈ ਸਾਹਿਬ ਆਪਣੀ ਗੱਲ ਕਰ ਸਕਦਾ ਕਿ ਮੈਂ
ਉਹਨਾਂ ਸਰ, ਤੁਸੀਂ
ਆਇਆ ਤਾਂ ਸਰਕਾਰ ਦਾ ਨੁਮਾਇੰਦਾ ਬਣ ਕੇ ਗਿਆ ਆਪਦਾ ਆਇਆ?
ਹਮੇਸ਼ਾ ਨੀਤ ਸਾਫ਼ ਨਾਲ ਤੁਹਾਡੇ ਨਾਲ ਇਨ ਟੱਚ ਰਿਹਾ।
ਪੁੱਛੋਗੇ ਇਹਨੂੰ, ਸਰਕਾਰ ਦਾ ਨੁਮਾਇੰਦਾ ਬਣ ਕੇ ਆਇਆ ਕਿ ਕਿਹਦਾ ਆਇਆ?
ਐ ਕਰੋ, ਮੇਰੀ ਗੱਲ ਸੁਣੋ, ਇੱਕ ਐ ਕਰੋ, ਤੁਸੀਂ ਆਜ਼ਾਦ ਉਮੀਦਵਾਰ ਉੱਠ ਖੜੋ,
ਸਰਕਾਰ ਦੇ ਨੁਮਾਇੰਦੇ ਬਣਨਾ,
ਹਾਂਜੀ,
ਤੁਸੀਂ ਆਜ਼ਾਦ ਉਮੀਦਵਾਰ ਉੱਠ ਖੜੋ, ਅਸੀਂ ਤੁਹਾਥੋਂ ਸਵਾਲ ਨਹੀਂ ਕਰਦੇ।
ਸਰਕਾਰ ਨਹੀਂ ਆਇਆ ਕਿ ਆਪਦੀ ਆਪ ਆਇਆ ਤੂੰ?
ਓਕੇ
ਤੁਸੀਂ ਸੋਥੋਂ ਸਵਾਲ ਤਾਂ ਹੁੰਦੇ ਆ, ਤੁਸੀਂ ਬੀਜੇਪੀ ਦੇ ਨੁਮਾਇੰਦੇ ਹੋ।
ਓਕੇ।
ਤੁਸੀਂ ਦੱਸੋ ਵੀ ਮਨੋਹਰ ਲਾਲ ਖੱਟਰ ਕਾਤਲ ਹੈ ਕਿ ਨਹੀਂ?
ਸਵਾਲ ਤੂੰ ਹੀ ਦੱਸੇਂਗਾ ਹੁਣ ਸਾਨੂੰ, ਹੁਣ ਤੇ ਜਾਂ ਉਹਨਾਂ ਨੂੰ ਮਿਲਾ ਦੇ।
ਅੱਛਾ, ਤੁਸੀਂ ਬੀਜੇਪੀ ਤੇ ਕੀ ਇਤਰਾਜ਼ ਕੀ ਹੈ?
ਉਹਨੇ ਕਤਲ ਕੀਤਾ ਸਾਡੇ ਭਰਾ ਦਾ।
ਕਾਤਲ ਹੈ ਸਾਡੀ, ਸਾਡੇ ਮੁਰਦਾਬਾਦ, ਮੁਰਦਾਬਾਦ।
ਗੋਲੀਆਂ ਮਾਰਨੀਆਂ ਕਿਉਂ
ਜੇ ਉਹ ਉਹਨਾਂ ਨੇ ਚੰਗਾ ਕੀਤਾ, ਮੋਦੀ ਸਾਹਿਬ ਨੇ ਲਾਂਘਾ
ਤੁਸੀਂ ਦੱਸੋ ਮਾੜਾ ਕੀਤਾ? ਮਾੜਾ
ਚੰਗਾ ਕੀ ਕਰਿਆ?
ਖੋਲਿਆ ਕਰਤਾਰਪੁਰ ਵਾਲਾ,
ਚੰਗਾ ਕਿਹੜਾ ਕਰਿਆ?
ਉਹ ਫਰਜ਼ ਨਹੀਂ ਸੀ?
ਕਰਤਾਰਪੁਰ ਵਾਲਾ
ਚੰਗਾ ਚੰਗਾ
ਕਿਹੜਾ ਚੰਗਾ ਕਰਿਆ?
ਲਾਂਘਾ ਖੋਲਿਆ, ਟੈਂਸ਼ਨ ਹੋ ਗਈ, ਉਹਦੀ ਇਨਕੁਆਇਰੀ ਹੋ ਰਹੀ
ਮੇਰੀ ਗੱਲ ਸੁਣੋ,
ਉਹ ਚੰਗਾ ਕਿਹੜਾ ਕਰਿਆ?
ਹੈ, ਕੀ ਪਤਾ
ਉਹ ਵੀ ਸਾਡੇ ਨਾਲ ਵਿਸ਼ਵ ਵਪਾਰ ਕਰਨ ਦੀ ਖਾਤਰ ਕਰਿਆ, ਉਹਦੇ ਵੀ ਰੱਖਣਾ, ਉਹ ਵਿਸ਼ਵ ਵਪਾਰ ਵਾਸਤੇ ਕਰਿਆ, ਆਪਦੇ ਗੁੰਡੇ ਪਾਣ ਵਾਸਤੇ ਕਰਿਆ।
ਇਨਕੁਆਇਰੀ ਤਾਂ ਹੋ ਰਹੀ ਹੈ।
ਅਸੀਂ ਸਵਾਲ ਕਰ ਰਹੇ ਹਾਂ, ਬਾਰ ਬਾਰ ਇਸ਼ਾਰੇ ਨਾਲ
ਨਹੀਂ ਨਹੀਂ, ਮੈਂ ਨਹੀਂ ਡਰਦਾ ਕਿਤੇ, ਮੈਂ ਤੁਹਾਡੇ ਵਿੱਚ ਕੋਈ ਗੱਲ ਹੀ ਨਹੀਂ।
ਤੁਸੀਂ ਬਸ ਬਾ ਮੇਰੀ ਇਹ ਗੱਲ ਦਾ ਜਵਾਬ ਦਿਓ ਜੀ।
ਮੈਂ ਕਿਹਾ ਮੈਨੂੰ ਸਾਰੀ ਦੁਨੀਆ ਰੋਕਦੀ, ਮੈਂ ਰੁਕਦਾ ਨਹੀਂ।
ਉਹ ਤੁਸੀਂ ਸਾਡੇ ਮੇਰੀ ਗੱਲ ਸੁਣ, ਮੈਨੂੰ ਗੱਲ ਸੁਣ, ਤੁਸੀਂ ਇਹ ਦੱਸੋ ਵੀ ਜਿਹੜਾ ਹੈਗਾ ਖੱਟੜ ਕਾਤਲ ਹੈ ਕਿ ਨਹੀਂ?
ਮੈਂ ਕਿਹਾ ਮੈਨੂੰ ਕੁਛ ਨਹੀਂ ਹੋ ਗਿਆ, ਮੈਂ ਆਪਣੇ ਭਰਾਵਾਂ ਕੋਲ ਜਾਣਾ। ਜਿਹਨੇ ਵੀ ਆਰਡਰ ਦਿੱਤਾ,
ਉਹ ਭਾਈ ਸਾਹਿਬ ਆਰਡਰ ਕਰਤਾ ਹੈ ਕੋਈ ਸੀਐਮ ਤੋਂ ਬਿਨਾਂ ਆਰਡਰ ਕਿਵੇਂ ਹੋ ਜੂ?
ਨਹੀਂ ਨਹੀਂ, ਜੇ ਅਕਾਲੀ ਦਲ ਦੀ ਸਰਕਾਰ ਵਾਲੇ ਗ੍ਰਹਿ ਮੰਤਰਾਲਾ ਆਰਡਰ ਕਰਦਾ, ਫਿਰ ਇਹਨੇ ਕਿਉਂ ਨਹੀਂ
ਕੀ ਪਤਾ ਖੱਟਰ ਨੇ ਦਿੱਤਾ ਉਹ ਬਿੱਕੜ ਨੇ ਦਿੱਤਾ, ਮੈਨੂੰ ਕੀ
ਹੁਣ ਦੱਸੋ
ਕਰਦਾ?
ਪਤਾ।
ਕਾਤਲ ਹੈ ਕਿ ਨਹੀਂ?
ਜਿਹਨੇ ਵੀ ਆਰਡਰ ਦਿੱਤਾ ਉਹ ਗੁਨਾਹਗਾਰ ਹੈ,
ਆਰਡਰ ਖੱਟਰ ਨੇ, ਜੇ ਫਿਰ ਖੱਟਰ ਨੇ ਆਰਡਰ ਦਿੱਤੇ ਹੋਏ, ਆਰਡਰ ਕੌਣ ਦਿੰਦਾ?
ਮੈਨੂੰ ਨਹੀਂ ਪਤਾ
ਜਿਹਦੀ ਸਰਕਾਰ ਹੁੰਦੀ ਹੈ ਕਿ ਕੋਈ ਆਪੋਜੀਟ ਚ?
ਭਾਈ ਸਾਹਿਬ, ਮੇਰਾ ਇਹ ਲੈਵਲ ਨਹੀਂ।
ਮੈਨੂੰ ਇਹ ਦੱਸੋ ਜੀ,
ਤੁਸੀਂ ਉਹਨਾਂ ਦਾ ਨਾਂ ਲਓ ਜਿਹੜੇ
ਜਦੋਂ ਇਹ ਕਲੀਅਰ ਹੋ ਗਿਆ ਕਿਹਨੇ ਆਰਡਰ ਦਿੱਤਾ,
ਮੈਨੂੰ ਇਹ ਦੱਸੋ।
ਕਸੂਰਵਾਰ ਨੇ।
ਜਦੋਂ ਇਹ ਕਲੀਅਰ ਹੋ ਗਿਆ।
ਨਹੀਂ ਨਹੀਂ ਸਰ, ਮੈਨੂੰ ਇਹ ਦੱਸੋ ਵੀ ਸਰਕਾਰ ਆਰਡਰ ਕਰਦੀ ਹੁੰਦੀ
ਤੁਸੀਂ ਮੋਦੀ ਦੇ ਫੈਨ ਤੇ ਹੋਰ ਗੱਲ ਕੁਛ ਨਹੀਂ।
ਉਹ ਤੂੰ ਤਾਂ ਹੈ ਨੂੰ ਰਹਿ, ਤੂੰ ਸਾਡਾ ਕੋ ਸਾਨੂੰ ਤੱਕੀ ਜਾਂਦਾ, ਉਹ ਅਸੀਂ ਉਹਨੂੰ ਪਚਣ ਦਾ ਨਹੀਂ ਲੱਗਿਆ ਹੁੰਦਾ, ਤੂੰ ਤਾਂ ਮੜਾ ਜਿਹਾ ਹੈ ਨੂੰ ਰਹਿ।
ਆ ਕਿ ਕੋਈ ਹੋਰ ਕਰਦਾ? ਹੁਣ ਸਾਡੇ ਇੱਥੇ ਐਸਪੀ ਆਇਆ, ਇਹਨੂੰ ਆਰਡਰ ਸਰਕਾਰ ਦੇ ਆ ਕਿ ਕਿਸੇ ਆਮ ਦੇ ਆ? ਤੁਸੀਂ ਸਵਾਲ ਦਾ ਜਵਾਬ ਦਿਓ।
ਬਾਬੇ ਨੂੰ ਕਰ ਲੈਂਦੇ ਗੱਲ।
ਆਫੀਸਰ ਜੀ, ਆਪਣੀ ਵੀ ਕੁਝ ਚਾਹੀਦੀ ਆ। ਹੁਣ ਦੇਖੋ, ਬਾ ਹਿਫਾਜ਼ਤ ਮੈਨੂੰ ਲੈ ਕੇ ਆਇਆ, ਇਹਨਾਂ ਦੀ ਡਿਊਟੀ ਹੈ ਬਾ ਹਿਫਾਜ਼ਤ ਲੈ ਕੇ ਜਾਣਾ।
ਉਹ ਨਹੀਂ ਨਹੀਂ ਜੀ, ਤੁਸੀਂ ਗੱਲ ਦਾ ਗੱਲ ਕਿਉਂ ਨਹੀਂ ਸਮਝਦੇ? ਤੁਸੀਂ ਇਹ ਦੱਸੋ, ਸਾਡਾ ਮੈਂ
ਹੋ ਸਕਦਾ ਆਪਣੇ ਲੈਵਲ ਤੇ ਕੋਈ ਗੁੱਸਤਾਖੀ ਹੋਈ ਹੋਵੇ।
ਤੁਸੀਂ ਇਹ ਦੱਸੋ ਵੀ ਬੰਬ ਕਿਉਂ ਸੁੱਟੇ ਗਏ ਸਾਡੇ ਤੇ?
ਬਹੁਤ ਬੁਰੀ ਗੱਲ ਹੈ ਜਿਹਨੇ ਵੀ ਸੁੱਤੇ, ਬੁਰੀ ਗੱਲ ਹੈ।
ਕਿਹਨੇ ਸੁੱਟੇ? ਫੇਰ ਉਹੀ ਗੱਲ ਹੈ, ਜਿਹਨੇ ਸੁੱਟੇ।
ਤੁਹਾਡਾ ਜਵਾਬ ਨਹੀਂ, ਨਾ ਤੁਹਾਡਾ ਜਵਾਬ ਹੈ, ਨਾ ਤੁਹਾਡਾ ਕੋਈ ਸਾਡੀ ਗੱਲ ਦਾ ਜਵਾਬ ਹੈ। ਮੁਰਦਾਬਾਦ, ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਕਿ ਚੱਲਾਂਗੇ, ਇਹ ਕਿ ਲੋਕਾਂ ਚੱਲਾਂਗੇ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਆਰਡਰ ਸਰਕਾਰ ਨਹੀਂ ਕਰਦੀ, ਆਰਡਰ ਸਰਕਾਰ ਕਰਦੀ ਹੈ ਨਹੀਂ।
Subscribe to One India channel and never miss an update.